ਲਓ ਜੀ ਮੇਰੇ ਵੀਰੋ, ਅੱਜ ਆਇਆ ਹੀਰ ਨੂੰ ਨਵਾਉਣ ਮੋਟਰ ਤੇ।
ਨਹੀਂ, ਮੈਂ ਆਪੇ ਆਵਾਜ਼ ਲਾ ਦੂੰਗਾ।
ਕੋਈ ਗੱਲ ਨਹੀਂ।
ਹਾਂ, ਉਹ ਬੋਲੀ ਚੱਲ।
ਆਹ ਲੈ ਮੇਰੇ ਵੀਰ ਭਾਈ ਲੱਗੇ ਹੋਏ ਨੇ ਨਵਾਉਣ। ਬਹੁਤ ਸੋਹਣਾ, ਬਹੁਤ ਸੋਹਣਾ, ਚੰਗੀ ਤਰ੍ਹਾਂ।
ਖੁਰ ਖਰ ਦਿਖਾ ਨੇੜੇ ਕਰਕੇ ਵੀ ਬੰਦੇ ਲੱਗੇ ਆ।
ਹਾਂ,
ਉਹਨਾਂ ਨੇ ਕਹਿਣਾ ਮੇਰੇ ਸਾਲਿਆਂ ਕੋਲੇ ਬੁਰਸ਼ ਵੀ ਹੈ ਨਹੀਂ।
ਠੀਕ ਆ।
ਉਹ ਖੇਤ ਆਏ ਸੀ ਤਾਂ ਕਰਕੇ ਸਮਾਨ ਅਸੀਂ ਅੱਧਾ ਹੀ ਲਿਆਏ ਆ, ਪਹਿਲਾਂ ਇੰਨਾ ਨਹੀਂ ਹੈਗਾ।
ਹਾਂ,
ਚਲੀ ਗਈ ਗੁੱਡੀ ਦੇ ਇੱਕ ਬੋਰ ਤੇ ਇੱਕ ਵਿੱਚ ਖੜ ਕੇ ਮੈਂ ਮੋਟੇ ਪਾਣੀ ਪਾਉ, ਤੂੰ ਖੜੀ ਮੈਂ ਨਾ।
ਬਸ ਬਸ, ਰੱਖ ਲਾ ਥੱਲੇ।
ਚਾਈ ਮਾਰਦੇ।
ਰੱਖ ਲਾ, ਰੱਖ ਲਾ।
ਮੈਂ ਤਾਂ ਆਪ ਲੈਟ ਜਾਣਾ ਸੀਗਾ, ਫੜ ਕੇ ਰੱਸਾ ਜਾਂ ਵਿੱਚ ਹੀ ਗਿੱਟੀ ਕਰ।
ਜਿਹੜਾ ਵਾ ਪਰਲੀ ਸਾਈਡ ਕਰ ਲੈਣੀ ਤਾਰਾ ਤੂੰ
ਖੁਰ ਤਾਂ ਮਗਰਲੇ ਤਾਂ ਸਾਫ਼ ਹੋ ਗਏ।
ਆਪ ਨਹਾਉਣਾ ਸੀਗਾ ਨਾਲ ਉਵੇਂ।
ਹਾਂ,
ਹੋਰ ਇਹ ਤਾਂ ਯਾਰ ਨਹਾਉਣਾ ਸੀਗਾ।
ਠੀਕ ਆ।
ਲਾਈਟ ਹੀ ਚਲੀ ਗਈ।
ਨਹਾਉਣਾ ਸੀ ਬਾਈ ਖੇਤ ਚ ਮਾਰ ਸਾਲ।
ਓਏ ਘਰੇ ਜਾ ਕੇ ਸਾਲ।
ਅੱਛਾ, ਫੋਨ ਆਈ ਜਾਂਦਾ ਯਾਰ ਓਸੀਆਂ ਨਾਲ ਦਾ।
ਓਏ ਘਰੇ ਨਹੀਂ, ਲਾਈਟ ਹੈ ਨਹੀਂ। ਕੱਟ ਦੇ, ਕਿਹਦਾ ਵਾ? ਕੱਟ ਦੇ।
ਓਕੇ ਜੀ।
ਆਪਦਾ ਵੀ ਮੂੰਹ ਦਿਖਾ ਤੇ ਕਿ ਮੈਂ ਵੀ ਆ ਨਾਲ।
ਆਪਾਂ ਵੀ ਹੈਗੇ ਆ ਜੀ,
ਆਪਾਂ ਵੀ ਹੈਗੇ ਆ ਜੀ।
ਦਿਖਾਇਆ ਆਪਾਂ ਵੀ।
ਮੈਂ
ਇੱਕ ਸਾਡਾ ਯਾਰ ਅਮਨਦੀਪ ਆ, ਆ Rupinder Singh ji ਆ, ਬਾਈ ਜੀ ਆ, ਵੱਡੇ ਬਾਈ ਜੀ।
ਆ ਬਾਈ ਬਈ ਲੀਠਾਂ ਵਾਲਾ।
ਲਓ ਜੀ।
ਟਿਕਾ ਕੇ ਬਣਾ ਯਾਰ ਤੂੰ ਤਾਂ ਇੱਕ ਥਾਂ ਤੇ ਖੜ ਕੇ।
ਲੱਤ ਤਾਂ ਨਹੀਂ ਮਾਰਦੀ ਹਨਾ ਬਈ ਪਿੱਛੇ।
ਉਹ ਯਾਰ ਆਹ ਫੜਾਉਂਦਾ ਸੀ, ਫੇਰ ਆਈ ਜਾਂਦੇ ਫੋਨ ਉਹਨਾਂ ਦੇ।
ਤੂੰ ਸਾਈਡ ਤੇ ਹੋ ਜਾ ਹੁਣ। ਕੱਟੀ ਜਾ ਜਿੰਨੇ ਵੀ ਆਉਂਦੇ।
ਬਸ ਠੀਕ ਆ।
ਇੱਧਰ ਵੀ ਦਿਖਾ ਮਾੜਾ ਜਿਹਾ, ਹੀਰ ਕਿਵੇਂ ਮਸਤ ਹੋਈ ਖੜੀ ਆ ਨੀਵੀਂ ਪਾਈ।
ਮਸਤ ਆ ਹੀਰ ਤਾਂ ਪੂਰੀ,
ਬੰਦੇ ਵੀ ਮਸਤ ਆ ਥੱਲੇ ਪੂਰੇ।
ਬੰਦੇ ਵੀ ਮਸਤ ਆ, ਰੀਝਾਂ ਲੱਗੀਆਂ ਪਈਆਂ ਪੂਰੀਆਂ ਹੀਰ।
ਆਏ ਹੋਏ।
ਲਓ ਜੀ ਬਾਈ ਜੀ, ਤੁਸੀਂ ਬੈਠੇ ਹੋ ਜੀ। ਓਕੇ ਜੀ, ਓਕੇ। ਤੇ ਚੰਗੀ ਤਰ੍ਹਾਂ
ਮੋਟੇ ਦੇ ਟਾਂਕੇ ਟੁੱਟ ਲੱਗਿਆ ਹੋਇਆ ਥੋੜਾ।
ਆ ਜੀ ਆਪਣੇ ਖੇਤ ਆ ਜੀ।
ਮੋਟੇ ਤੋਂ ਕਹਾ ਦੂਜਾ ਉਹ। ਹਾਂਜੀ, ਕੀ ਹਾਲ ਚਾਲ ਦੋਸਤੋ? ਉੱਚੀ ਥੋੜਾ ਜਿਹਾ।
ਇੱਧਰ ਦੀ, ਇੱਧਰ ਦੀ ਬ్రో।
ਕੀ ਹਾਲ ਆ ਚਾਲ ਦੋਸਤੋ?
ਇਹੀ ਗੱਲਾਂ ਕੱਟ ਲੈਣਾ।
ਲੜੀਆਂ ਵਾਲਾ ਸਰਦਾਰ।
ਵੈਰੀ ਗੁੱਡ, ਬਹੁਤ ਸੋਹਣਾ ਜੀ।
ਇੱਧਰ ਵੀ ਮਸਤ ਹੋਏ ਫਿਰਦੇ ਜੀ।
ਬੰਦੇ ਵੀ ਮਸਤ ਹੀ ਆ, ਘੋੜੀ ਵੀ ਮਸਤ ਆ।
ਘੋੜੀ ਮਸਤ ਹੈ ਜੀ।
ਮਸਤ ਆ, ਮਸਤ ਜੁੜ ਗਏ ਸਾਰੇ।
ਆਪਣਾ ਵੀ ਫੇਸ ਟਾਈਮ ਹੋ ਗਿਆ ਜੀ। ਲਓ ਜੀ, ਆਹ ਦੇਖ ਲਓ ਜੀ। ਠੀਕ ਹੈ ਜੀ।
ਠੀਕ ਹੈ।
ਆਪਾਂ ਵੀ ਆ ਗਏ ਵਿੱਚ ਜੀ।
ਨਾ ਬੇਟਾ।
ਓ ਨਾ ਨਾ ਨਾ।
ਕਿਹੜਾ ਹੋ ਗਿਆ ਛੇਤੀ।
ਮੂਰਲਾ ਮੂਰਲਾ।
ਮੋਟੇ ਪੁੱਤ, ਡਰਨਾ ਨਹੀਂ ਹੈਗਾ, ਕੁਛ ਨਹੀਂ ਕਹਿੰਦੀ, ਆਪਣੀ ਬੱਚੀ ਆ ਇਹ। Very good. ਕੋਈ ਨਾ, ਮਾੜਾ ਮੋਟਾ ਤਾਂ।
ਲੈਟ ਆ ਜਾਵੇ ਯਾਰ। ਉਹ ਮੋਟੇ ਗਰੁੱਪ ਤਾਂ ਦੇਖ ਯਾਰ, ਲਾਈਟ ਕਦੋਂ ਆਉਣੀ ਆ? ਨੈਟ ਛੱਡ ਦਿੰਦੇ ਆ।
ਓਏ ਆਈ ਤਾਂ ਸੀਗੀ ਸਾਜਰੇ ਰੈਡ।
ਉਹ ਯਾਰ ਤੈਨੂੰ ਕਹਾ ਵੀਰੇ ਚੱਲਦੀ ਸੀ, ਚਲੀ ਗਈ।
9 ਵਜੇ ਆਈ ਸੀ ਯਾਰ।
ਅੱਛਾ, ਚਲੀ ਗਈ।
9 ਵਜੇ ਆਈ ਆ। ਆਉਂਦੀ ਆ, ਦੁਪਹਿਰੇ ਵੀ ਚੱਲਦੀ ਹੁੰਦੀ ਆ ਯਾਰ ਲਾਈਟ।
ਓਕੇ, ਕੋਈ ਗੱਲ ਨਹੀਂ, ਕੋਈ ਗੱਲ।
ਖੁਰਾਂ ਵਾਲਾ ਦਾ ਸਿਰਾ ਹੋ ਗਿਆ।
ਆ ਸਾਡਾ ਜੀ
ਖੁਰ ਦਿਖਾ ਨੇੜੇ ਲਿਆ ਕੇ
ਉਹ ਗੰਦਾ ਪਾਣੀ ਕਾਹਤੋਂ ਪਾਈ ਜਾਂਦਾ ਯਾਰ?
ਆਸਰਾ ਫਾਰਮ ਜੀ।
ਸਾਫ਼ ਪਾਣੀ ਪਾ।
ਖੁਰ ਲਿਆ ਕੇ ਦਿਖਾ ਨੇੜੇ
ਲਓ ਜੀ,
ਪਹਿਲਾਂ ਸਾਫ਼ ਪਾਣੀ ਪਾ, ਫੇਰ ਪਤਾ
ਜਮਾ ਦੇ।
ਲਓ ਜੀ,
ਲੱਗੂ।
ਜਮਾ ਸਿਰਾ ਦੋਨੇ ਪਾਸੇ ਦਿਖਾ, ਜਮਾ ਸਿਰਾ ਕਰਾਤਾ ਨਾ ਖੁਰਾਂ ਦਾ।
ਹਾਂਜੀ ਹਾਂਜੀ, ਬਹੁਤ ਸੋਹਣੇ ਲੱਗਣ ਦੇ ਆ।
ਅੱਤ ਹੋ ਗਈ ਬਹੁਤ। ਕੱਟ ਕੱਟ ਕੱਟਦੇ ਕੱਟਦੇ ਵੀਡੀਓ ਬਹੁਤ।
ਮਗਰਲੇ ਉਹ ਤੋਂ ਵੀ ਸੋਹਣੇ ਲੱਗਣ ਦੇ ਆ।